ਸਲਾਨਾ ਹਲਟ ਦੌੜ ਮੇਲਾ ਸ਼ਹੀਦ ਧੰਨ ਧੰਨ ਬਾਬਾ ਭਗਤ ਸਿੰਘ ਜੀ NRI ਵੀਰ ਅਤੇ ਸੰਘਾ ਪਰਿਵਾਰ ਵੱਲੋਂ ਪਿੰਡ ਸੰਘੇ ਖਾਲਸਾ ਜਲੰਧਰ ਵਿਖੇ ਹਲਟ ਦੌੜ ਕਰਵਾਈ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਸ ਵਾਰ ਇਦਾਂ ਜੀ ਭਾਜੀ, ਮੌਸਮ ਥੋੜਾ ਵਧੀਆ ਰਿਹਾ ਹਨਾ, ਮੇਲਾ ਬਹੁਤ ਸੋਹਣਾ ਹੋ ਗਿਆ ਕਿ ਕਈ ਵਾਰੀ ਬਾਰਿਸ਼ ਹੋ ਜਾਂਦੀ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ ਸੰਗਤ ਨੂੰ। ਹਾਂਜੀ, ਤੇ ਬਾਕੀ ਮੇਲਾ ਬਹੁਤ ਸੋਹਣਾ ਹੋਇਆ, ਰੌਣਕ ਬਹੁਤ ਵਧੀਆ ਸੀਗੀ। ਹਾਂਜੀ, ਸਾਡਾ ਇਹੀ ਕਹਿਣਾ ਆ ਕਿ ਹਰ ਸਾਲ ਸਾਡੇ ਮੇਲੇ ਤੇ ਵੱਧ ਤੋਂ ਵੱਧ ਸੰਗਤ ਇਕੱਠੀ ਹੋਵੇ ਤੇ ਬਾਕੀ ਸਾਡੇ NRI ਭਰਾ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ। ਹਾਂਜੀ, ਹਰ ਸਾਲ ਸਾਡੇ ਭਾਜੀ ਹੋਣੀ ਮੇਲੇ ਤੇ ਬਕਾਇਦਾ ਬਾਹਰੋਂ ਆਉਂਦੇ ਆ। ਹਾਂਜੀ, ਹੋਰ ਵੀ ਕਾਫੀ ਸੰਗਤ ਸਾਡੇ ਆਉਂਦੀ ਹੈਗੀ ਆ। ਹਾਂਜੀ, ਹਰ ਸਾਲ ਅਸੀਂ ਤਕਰੀਬਨ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਕਿ ਸਾਨੂੰ ਬੌਲਦਾਂ ਨੂੰ ਜਿੱਦਾਂ ਵੀ ਪ੍ਰੈਣ ਨਾ ਮਾਰੀ ਜਾਵੇ, ਕੋਈ ਨਸ਼ਾ ਨਾ ਕੀਤਾ ਹੋਵੇ, ਇੱਕ ਘਰ ਦੀ ਜੋੜੀ ਹੋਵੇ। ਹਾਂਜੀ, ਇਹੀ ਆ। ਕਈ ਬੌਲਦਾਂ ਵਾਲੇ ਵੀਰਾਂ ਨੂੰ ਇਹ ਲੱਗਦਾ ਕਿ ਸਾਡੀ ਨਹੀਂ ਜੀ ਜੋੜੀ ਇਦਾਂ ਆ, ਪਾੜਵੀਂ ਜੋੜੀ ਹੁੰਦੀ ਆ, ਪਰ ਨਹੀਂ, ਸਾਡੇ ਸਾਰੇ ਤਰ੍ਹਾਂ ਦੇ ਚੱਲਦਾ ਹੀ ਆ ਤਕਰੀਬਨ, ਹਨਾ। ਕੋਈ ਵੀ ਬੰਦਾ ਜਿਹੜਾ ਆ, ਕੋਈ ਇਦਾਂ ਦੇ ਨਸ਼ਾ ਕਰਕੇ ਬੌਲਦਾਂ ਨੂੰ ਨਹੀਂ ਲੈ ਕੇ ਆਉਂਦਾ ਹੈਗਾ। ਸਾਫ਼ ਸੁਥਰਾ ਸਾਡਾ ਮੇਲਾ ਹੁੰਦਾ ਆ, ਕੋਈ ਇਹ ਨਹੀਂ ਕਿ ਰੌਲੇ ਰੱਪੇ ਵਾਲਾ ਨਹੀਂ ਹੈਗਾ। ਕਿ ਬਾਕੀ ਤੁਸੀਂ ਦੇਖਿਆ ਹੀ ਆ, ਘੁੰਮ ਫਿਰ ਕੇ ਪਤਾ ਤੁਹਾਨੂੰ ਲੱਗ ਹੀ ਗਿਆ ਹੋਣਾ ਵੀ ਮੇਲਾ ਕਿੱਦਾਂ ਆ। ਪਹਿਲਾ ਇਨਾਮ ਸਾਡਾ 31,000 ਰੁਪਈਆ, ਨਾਲ ਵੜੇਵਿਆਂ ਦੀ ਬੋਰੀ ਤੇ ਨਾਲ ਇੱਕ ਘੇ ਦਾ ਟੀਨ। ਦੂਜਾ ਇਨਾਮ ਜਿਹੜਾ ਹੈਗਾ ਉਹ 21,000 ਰੁਪਈਆ ਆ ਜੀ। ਹਾਂਜੀ, ਸੇਮ ਨਾਲ ਵੜੇਵਿਆਂ ਦੀ ਬੋਰੀ। ਜਿਹੜਾ ਤੀਜਾ ਇਨਾਮ ਹੈਗਾ ਆ, ਉਹ 15,000 ਰੁਪਈਆ ਹੈਗਾ। ਹਾਂਜੀ, ਨਾਲ ਵੜੇਵਿਆਂ ਦੀ ਬੋਰੀ ਤੇ ਘੇ ਦਾ ਟੀਨ। ਹਾਂਜੀ, ਤੇ ਚੌਥਾ ਇਨਾਮ ਜਿਹੜਾ ਹੈਗਾ ਆ, ਉਹ 10,000 ਰੁਪਈਆ ਹੈਗਾ। ਹਾਂਜੀ, ਜਿਹੜਾ ਪੰਜਵਾਂ ਇਨਾਮ ਹੈ ਉਹ 7,000 ਰੁਪਈਆ। ਉਸ ਤੋਂ ਬਾਅਦ 5,000, 5,000, 5,000 ਕਰਕੇ 15 ਤਾਈਂ ਇਨਾਮ ਸਾਡੇ ਹੈਗੇ ਆ। ਹਰ ਸਾਲ ਸਾਡੇ 13 ਤੋਂ 14, 15 ਇਨਾਮ ਰਹਿੰਦੇ ਹੀ ਰਹਿੰਦੇ ਆ। ਵਾਲੇ ਇਦਾਂ ਆ ਜੀ, ਦੇਖੋ ਹੁਣ ਪਹਿਲੋਂ ਜਦੋਂ ਬੌਲਦਾਂ ਨੂੰ ਪਹਿਲੋਂ ਅਸੀਂ ਵਰਤਦੇ ਸੀ ਖੇਤੀਬਾੜੀ ਵਾਸਤੇ, ਹੁਣ ਟਰੈਕਟਰ ਆ ਗਏ ਆ, ਹਰ ਘਰ ਦੇ ਵਿੱਚ ਦੋ ਦੋ, ਤਿੰਨ ਤਿੰਨ ਟਰੈਕਟਰ ਹੈਗੇ ਆ। ਹਾਂਜੀ, ਜਿਹੜੇ ਇਹ ਤੋਂ ਬੌਲਦ ਉਹੀ ਬੰਦਾ ਰੱਖ ਸਕਦਾ ਆ ਜਿਹਨੇ ਬੰਦਿਆਂ ਨੂੰ, ਤੇ ਕਹਿਣ ਦਾ ਮਤਲਬ ਕਿ ਇਹਨਾਂ ਨੂੰ ਪਾਲਣਾ, ਇਹਨਾਂ ਦੀ ਸੇਵਾ ਕਰਨੀ ਬਹੁਤ ਔਖੀ ਆ। ਹਾਂਜੀ, ਇਹ ਜਿੱਦਾਂ ਪੁੱਤਾਂ ਵਾਂਗੂ ਬੌਲਦ ਪਾਲੇ ਜਾਂਦੇ ਆ, ਇਹ ਨਹੀਂ ਕਿ ਲਿਆ ਕੇ ਬੰਨ੍ਹ ਲਏ ਤੇ ਬਸ ਠੀਕ ਆ, ਇਹ ਨਹੀਂ। ਇਹਨਾਂ ਨੂੰ ਜਿੱਦਾਂ ਆਪਾਂ ਨਿਆਣੇ ਪਾਲੀ ਦੇ ਆ, ਮੁੰਡਿਆਂ ਨੂੰ ਸੇਵਾ ਕਰੀ ਦੀ, ਮੁੰਡੇ ਪਾਲਣੇ ਉਹੀ ਗਾ, ਇੱਕੋ ਹੀ ਗੱਲ ਆ। ਬੌਲਦ ਪਾਲਣਾ ਤੇ ਨਿਆਣੇ ਵੱਡੇ ਮੁੰਡੇ ਪਾਲਣੇ ਇੱਕੋ ਹੀ ਗੱਲ ਆ।
ਪਹਿਲਾਂ ਤਾਂ Pure Punjabi Headline ਦੇਖਦੇ ਹੋਏ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਤੇ ਅਸੀਂ ਵੀ ਜਿੱਦਾਂ ਆਪਣੇ ਵੱਡੇ ਬਜ਼ੁਰਗਾਂ ਦੀ ਆਉਣ ਵਾਲੀ ਪੀੜ੍ਹੀ ਆ, ਤੇ ਮੇਨ ਬੇਸਿਕਲੀ ਇਹੀ ਆ ਜੀ ਸਾਡਾ ਕਹਿਣਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿ ਵੱਧ ਤੋਂ ਵੱਧ ਇੱਦਾਂ ਦੇ ਸ਼ੌਂਕ ਪਾਲਣੇ ਚਾਹੀਦੇ ਆ, ਉਹ ਵੀ ਪਰ ਵਧੀਆ ਤਰ੍ਹਾਂ ਨਸ਼ਾ ਰਹਿਤ ਖੇਡਾਂ ਹੋਣ ਵਧੀਆ ਢੰਗ ਦੇ ਨਾਲ। ਜਿੱਦਾਂ ਸਾਡੀ ਗੇਮ ਨੂੰ ਦੇਖਦੇ ਦੇਖਦੇ ਹੁਣ ਟਪਈ ਜਿਹੜੀ ਗੇਮ ਹੁੰਦੀ ਆ, ਕਾਫੀ ਜ਼ਿਆਦਾ ਵੱਡੀ ਹੁੰਦੀ ਆ, ਉੱਥੇ ਪਾੜਵੇਂ ਬੌਲਦ ਹੁੰਦੇ ਆ ਜੀ, ਝੋਟੇ ਹੁੰਦੇ ਆ, ਪਰ ਐਤਕੀਂ ਉਹਨਾਂ ਨੇ ਵੀ ਰੂਲ ਚੇਂਜ ਕਰ ਦਿੱਤੇ ਤੇ ਉੱਥੇ ਵੀ ਘਰ ਦੀ ਜੋੜੀ ਉਹਨਾਂ ਨੇ ਕਰ ਦਿੱਤੀ ਆ। ਤੇ ਹਕਾਵਾ ਤੇ ਚਲੋ ਉਹਨਾਂ ਦੇ ਆਪਣੇ ਹੋਣੇ ਆ। ਤੇ ਸਾਡਾ ਬਸ ਕਹਿਣਾ ਨੌਜਵਾਨ ਪੀੜ੍ਹੀ ਨੂੰ ਇਹੀ ਆ ਕਿ ਵਧੀਆ ਤੋਂ ਵਧੀਆ ਵਧੀਆ ਸ਼ੌਂਕ ਪਾਲੋ, ਨਸ਼ਿਆਂ ਤੋਂ ਦੂਰ ਰਹੋ, ਆਪਣੀ ਕਸਰਤ ਕਰੋ ਤੇ ਵਧੀਆ ਸ਼ੌਂਕ ਪਾਲੋ, ਬਲਦ ਰੱਖੋ, ਘੋੜੇ ਰੱਖੋ ਤੇ ਸ਼ੌਂਕੀਆ ਤੌਰ ਦੇ ਹਿਸਾਬ ਦੇ ਨਾਲ। ਹਾਂਜੀ, ਸਾਡਾ ਇੱਦਾਂ ਹੁੰਦਾ ਜੀ, ਸਾਡੇ ਪਿੰਡ ਦੇ ਬੜੇ ਹੀ ਸੱਜਣ ਮਿੱਤਰ ਹੋਰ ਨੇ, ਜੀਤੇ ਭਾਜੀ ਹੋਣੀ, ਉਹ ਕੈਨੇਡਾ ਤੋਂ, ਤੇ ਆਉਣ ਵਾਲੀ ਮਾਘੀ ਤੇ ਉਹਨਾਂ ਨੇ ਵੀ ਜੀ ਇਸੇ ਤਰ੍ਹਾਂ ਦੇਖ ਕੇ ਵਧੀਆ ਖੇਡ ਮੇਲਾ ਕਰਾਉਣਾ ਹੈ ਜੀ। ਤੇ ਉਹਦੇ ਵਿੱਚ ਦੌੜਾਂ ਹੋਣੀਆਂ ਜੀ, ਕਬੱਡੀ ਦੇ ਟੂਰਨਾਮੈਂਟ ਹੋਣੇ ਆ, ਵਾਲੀਬਾਲ ਦੇ ਮੈਚ ਹੋਣੇ ਆ, ਤੇ ਉੱਥੇ ਦੇਖਦੇ ਦੇਖਦੇ ਹੋਰ ਕਾਫੀ ਕੁਛ ਗੇਮਾਂ ਖੇਡੀਆਂ ਜਾਣੀਆਂ ਜੀ ਨੌਜਵਾਨਾਂ ਵੱਲੋਂ। ਤੇ ਪਰ ਸਾਡੇ ਜਿੱਦਾਂ ਕਹਿਣ ਦਾ ਮਤਲਬ ਹੈ ਜੀ ਕਿ ਸਾਲ ਦੀ ਸ਼ੁਰੂਆਤ ਦੇ ਵਿੱਚ, ਨਵੇਂ ਸਾਲ ਦੇ ਵਿੱਚ ਪਹਿਲਾ ਜਿਹੜਾ ਮੇਲਾ ਆ, ਉਹ ਇੱਥੋਂ ਸ਼ੁਰੂਆਤ ਹੁੰਦੀ ਹੈ ਜੀ, ਪਿੰਡ ਸੰਘੇ ਖਾਲਸਾ ਤੋਂ ਸ਼ੁਰੂਆਤ ਹੁੰਦੀ ਹੈ।
19, 20, 21, 22, 23,
ਨਾ ਵੀ ਔਰ ਇੱਕ ਹੁਣ ਬੋਲ ਕੇ ਦੱਸੋ।
24, 25, 26,
25.5 ਨੂੰ ਦੋ ਕਰਮ ਉੱਪਰ ਤੋਂ ਮੈਂ। ਸਾਰੇ ਨਹੀਂ ਬਾਹਰੋਂ, ਸਾਰੇ ਨਹੀਂ।
30,
6 ਹੋ ਗਿਆ ਜੀ ਲਗੋਤੇ।
31, 32, 33, 35, 37, 38,
7.75 3 ਮਿੰਟਾਂ ਦੇ।
39,
ਤੇ ਫਿਰ ਨਾ ਇਤਰਾਜ਼ ਕਰਿਓ।
41, 42, 43, 44।
38 ਤੇ ਤਰਸੇਮ ਸਿੰਘ ਨਵਾਂ ਕਿਲਾ। ਪਰ ਜੋੜ ਆਪਣੀ ਤਿਆਰ ਰੱਖੋ 38 ਨੰਬਰ ਵਾਲੇ।
46। 47। 48। 49। 50।
4.75 ਗੇੜੇ 4 ਮਿੰਟ।
51।
ਛੱਡ ਕੇ ਪੂਛ ਬਈ।
53। 54। 55। 56। 57। 58। 59। 60। 61।
ਨਾ ਵੀ ਹੁਣ ਬਾਹਰੋਂ ਨਹੀਂ, ਨਾ ਬਾਹਰੋਂ ਰੌਲਾ ਬੰਦ ਕਰੋ ਵੀ ਆਪਣਾ।
62।
ਆਖਰੀ ਮਿੰਟ ਚੱਲਦਾ, 62.25 ਗੇੜੇ।
63।
ਮਾਰ ਲਏ ਬਈ, ਲਾਸਟ ਵਾਰਨਿੰਗ ਆ, ਫੇਰ ਨਾ ਇਤਰਾਜ਼ ਕਰਿਓ।
65। 66। 67। 68। 69।
ਨਾ ਬਈ, ਫਿਰ ਕਾਹਤੇ ਨਹੀਂ ਗੱਲ ਮੰਨਦੇ ਤੁਸੀਂ? ਉੱਥੇ ਨਾ ਬਹਿ ਕੇ ਅੱਕਣੇ ਆ ਮੇਰਾ ਵੀਰ। ਹਾਂ।
72।
ਤੁਸੀਂ ਜੋੜੀ ਕਟਾ ਲੈਣੀ ਆਖਰੀ ਗੇੜਾ।
73। 74।
6.75 ਗੇੜੇ ਹੋਏ। 52.25 ਗੇੜੇ 4 ਮਿੰਟ ਦੇ ਜੀ।
53।
36 ਨੰਬਰ ਵਾਲੇ ਤਿਆਰੀ ਕਰੋ ਜੀ, ਜਿੰਦਰ ਸ਼ੰਕਰ।
54।
ਲਿਆਓ ਪੰਜਾਲੀ ਤੇ ਜੋੜੀ ਵੀ ਲਾਗੇ ਨੂੰ ਲਿਆਓ ਥੋੜੀ।
55।
ਬਈ 41 ਨੰਬਰ ਜਰਨੈਲ ਸਿੰਘ ਕੰਗ, ਉਹ ਪਹੁੰਚੇ, ਜੋੜਨੀ ਹੋਣੀ ਜੋੜੀ।
56।
ਮੈਨੂੰ ਲੱਗਦਾ ਨਹੀਂ ਆਏ ਹੈ ਜਰਨੈਲ ਸਿੰਘ ਕੰਗ।
57।
58, 59, 60,
15 ਮਿੰਟ ਤੇ ਆ ਜਾਣਾ ਪੂਰੇ ਉਹਨੇ। ਹਾਂ, 15 ਮਿੰਟ ਤੇ ਆ ਜਾਣਾ।
61,
ਇੰਨੀਆਂ ਤਾਂ ਮੈਸੇਜ ਦੇਖ ਹੀ ਲਏ ਨਵੇਂ ਸਾਲ ਦੇ।
ਮੈਂ ਕਿਹਾ 15 ਮਿੰਟ ਤੇ ਆ ਜਾਣਾ ਉਹਨੇ।
62,
ਹੁਣ ਦੇਖ ਲੈਂਦੇ ਆ, ਵਿਹਲੇ ਖੜੇ ਆ।
ਜੱਟ ਧੱਕਾ ਮੁੜਿਆ।
63,
ਰੁਕ ਜਾ ਤੂੰ, ਰੁਕ ਜਾ ਭਾਜੀ ਕਹਿੰਦਾ।
64, 65,
ਆਖਰੀ ਮਿੰਟ ਚੱਲਦਾ ਆ ਜੀ, 64.5 ਗੇੜੇ 5 ਮਿੰਟਾਂ ਦੇ।
66,
7 8 ਲਗੋਟੇ ਹੋ ਗਏ ਜੀ।
67,
ਨਾ ਵੀ ਨਾ, ਬਾਹਰੋਂ ਨਹੀਂ, ਆਹ ਕੰਮ ਨਹੀਂ ਕਰਨਾ ਆਪਾਂ।
68,
ਬਹੁਤ ਸੋਹਣੀ ਜੋੜੀ ਚੱਲਦੀ ਆ ਤੇ ਹਕਾਵਾ ਦਾ ਪੂਰਾ ਵਧੀਆ ਫਿਰ।
69,
ਨਾਮ ਸੁੱਕਣੇ ਜੋ ਬਹੁਤ
70,
ਸੁਪਨੇ ਦਾ ਬਹੁਤ ਹੀ
ਨਾ ਵੀ ਨਾ, ਇੱਕੋ ਜਣਾ ਦੱਸੀ ਚੱਲੋ।
71, 72,
27 ਫਰਵਰੀ ਪਿੰਡ ਸਰੀ ਵਿਖੇ ਹਲਟ ਦੌੜਿਆ ਬਈ, ਕਰ ਲਿਓ ਨੋਟ ਸਾਰੇ।
73,
11 ਕੁ ਹੋ ਗਏ ਜੀ ਲੱਗਦੇ, 12 ਹੋ ਗਏ ਜੀ।
74।
ਜਿਹੜੇ ਆ ਜੀ ਇਸ ਯੋਗ ਦੇ ਗੁਰਦਿਆਲ ਸਿੰਘ ਸਰੀ, ਵਿੱਕੀ ਸਰੀ, ਇਹਨਾਂ ਦੀ ਜੋਗ ਚੱਲ ਕੇ ਹਟੀ ਆ। ਦੋ ਕਰਮ ਘੱਟ।
ਆਪਣੇ ਸਵਰਗਵਾਸੀ ਪਿਤਾ ਚਰਨ ਸਿੰਘ ਦੀ ਯਾਦ ਵਿੱਚ ਦਿੱਤਾ ਜਾਂਦਾ ਆ ਇੱਕ ਬੋਰੀ ਵੜੇਵਿਆਂ ਦੀ, ਪੀਪਾ ਘੇ ਦਾ, 5000 ਰੁਪਈਆ। ਸਵਰਗਵਾਸੀ ਜੋਗਿੰਦਰ ਸਿੰਘ ਦੀ ਯਾਦ ਵਿੱਚ ਉਹਨਾਂ ਦਾ ਪਰਿਵਾਰ ਗੁਰਮੀਤ ਸਿੰਘ, ਕਮਲਜੀਤ ਸਿੰਘ, ਅਮਰੀਕ ਸਿੰਘ, ਇਹਨਾਂ ਵੱਲੋਂ 5000 ਰੁਪਈਆ, ਇੱਕ ਪੀਪਾ ਘੇ ਦਾ 8ਵੇਂ ਨੰਬਰ ਤਾਈਂ ਆ ਜੀ। 9ਵਾਂ ਨੰਬਰ ਜੀਤਾ ਰੰਧਾਵਾ, ਸਵਰਗਵਾਸੀ ਸਤਨਾਮ ਸਿੰਘ, ਅਵਤਾਰ ਸਿੰਘ, ਹਰਬੰਸ ਸਿੰਘ, ਉਹਨਾਂ ਦੇ ਪਰਿਵਾਰ ਸਾਰੇ ਵੱਲੋਂ, ਰੰਧਾਵਾ ਪਰਿਵਾਰ ਵੱਲੋਂ ਆ ਜੀ 5000 ਰੁਪਈਆ। 10ਵਾਂ ਨੰਬਰ ਗੁਰਦਿਆਲ ਸਿੰਘ ਅਤੇ ਨਿਰਮਲ ਸਿੰਘ ਆ ਖੂਹ ਵਾਲਾ ਪਰਿਵਾਰ, ਇਹਨਾਂ ਵੱਲੋਂ 5000 ਰੁਪਈਆ ਜੀ। 11ਵਾਂ ਨੰਬਰ ਲਖਵੀਰ ਸਿੰਘ ਬਾਠ, ਅਸੀਂ ਤੁਹਾਡੇ ਧੰਨਵਾਦੀ ਹਾਂ। ਬਾਕੀ ਹਰੇਕ ਸਾਲ ਵਾਹਿਗੁਰੂ ਜੀ ਕੀ ਫਤਿਹ।
ਭਈਆ ਮੋਟਰਸਾਈਕਲ ਕਰ ਲਓ ਸਾਈਡ ਤੇ ਰਸਤੇ ਚੋਂ। ਆ ਐਕਟਿਵਾ ਕਿਹੜੇ ਕਿਹੜੇ ਵੀਰ ਦੀ ਹੈਗੀ, ਕਰ ਲਓ ਸਾਈਡ ਤੇ ਜਾਂ ਵਾਈਟ ਕਲਰ ਦੀ। 74 75 ਗੇੜਿਆਂ ਤੇ ਬਣਦੇ ਆ। ਚੱਲ ਹਟੀਆਂ ਜੋਗਾਂ ਦੇ ਵਿੱਚੋਂ ਜਿਹੜਾ 15 ਇਨਾਮ ਆ।